ਮੇਰੇ ਨਾਲ ਬਠਿੰਡੇ ਤੋਂ ਵੀਡੀਓ ਕਾਲ ਤੇ ਨੇ ਰਾਜਨ ਦੀਪ ਸਿੰਘ, ਉਹ ਆਰਟੀਆਈ ਐਕਟਿਵਿਸਟ ਨੇ। ਰਾਜਨ ਦੀਪ, ਨਮਸਕਾਰ।
ਨਮਸਕਾਰ ਸਰ।
ਰਾਜਨ ਦੀਪ, ਜਿਹੜਾ ਤੁਸੀਂ ਅੱਜ ਤਾਜ਼ਾ ਖੁਲਾਸਾ ਕੀਤਾ ਵਾ ਮੌੜ ਰੈਲੀ ਦਾ, ਇਹਦੇ ਬਾਰੇ ਕਦੋਂ ਤੁਸੀਂ ਮੰਗੀ ਸੀ ਜਾਣਕਾਰੀ, ਕਿੰਨੀ ਦੇਰ ਬਾਅਦ ਜਾਣਕਾਰੀ ਮਿਲੀ ਤੁਹਾਨੂੰ?
ਇਹਦੀ ਜਾਣਕਾਰੀ ਜੀ ਮੈਂ ਫਰਵਰੀ 2024 ਚ ਮੰਗੀ ਸੀ, ਕਿਉਂਕਿ 17 ਦਸੰਬਰ 2023 ਨੂੰ ਰੈਲੀ ਹੋਈ ਸੀ ਇਹ।
ਰਾਈਟ ਰਾਈਟ
ਤੇ 1-2 ਮਹੀਨੇ ਬਿੱਲ ਆਉਣ ਦੇ ਵਿੱਚ ਵੀ ਥੋੜਾ ਜਿਹਾ ਟਾਈਮ ਲੱਗ ਜਾਂਦਾ, ਤਾਂ ਕਰਕੇ ਮੈਂ ਫਰਵਰੀ ਚ ਮੰਗੀ ਸੀ ਜੀ।
ਹੂੰ ਹੂੰ ਅੱਛਾ, ਤੇ ਇਹਦੇ ਚ ਕੀ ਹੈ ਡਿਟੇਲਸ ਇਹਦੀਆਂ? ਟੋਟਲ ਖਰਚ ਤਾਂ ਮੈਂ ਵੇਖ ਰਿਹਾ ਸੀ ਤੁਹਾਡੇ ਮੈਸੇਜ ਤੋਂ ਕਿ 4 ਕਰੋੜ ਤੇ 17 ਲੱਖ ਆ। ਇਹਦਾ ਬ੍ਰੇਕਅਪ ਕੀ ਹੈ? 4 ਕਰੋੜ 17 ਲੱਖ ਜੋ ਮੌੜ ਰੈਲੀ ਦੇ ਉੱਤੇ ਆਪ ਸਰਕਾਰ ਨੇ ਖਰਚ ਕੀਤਾ।
ਇਹਦਾ ਬ੍ਰੇਕਅਪ ਸਰ ਹੈ, ਆਪਾਂ ਸ਼ੁਰੂ ਤੋਂ ਗੱਲ ਕਰੀਏ ਤਾਂ ਇਵੈਂਟ ਮੈਨੇਜਮੈਂਟ ਕੰਪਨੀ ਜਿਹਨੇ ਸਾਰਾ ਇਵੈਂਟ ਡਿਜ਼ਾਈਨ ਕੀਤਾ ਸੀਗਾ, 1 ਕਰੋੜ 62 ਲੱਖ ਰੁਪਈਆ ਦਾ ਸਰ ਉਹ ਲੈ ਕੇ ਗਏ ਆ।
ਹੂੰ
ਤੇ ਰਾਦਰ ਉਸ ਤੋਂ ਬਾਅਦ ਜਿਹੜੀਆਂ ਇਹਨਾਂ ਨੇ ਸਰਕਾਰੀ ਬੱਸਾਂ ਯੂਜ਼ ਕੀਤੀਆਂ ਗਈਆਂ, ਜਿਹੜੀਆਂ PRTC, ਪਨ ਬੱਸ ਤੇ ਪੈਪਸੂ,
ਹੂੰ ਹੂੰ
ਜੇ ਉਹ ਦੋਨਾਂ ਦਾ ਖਰਚਾ ਦੇਖੀਏ ਤਾਂ 1 ਕਰੋੜ 35 ਲੱਖ ਰੁਪਈਆ ਅਪਰੋਕਸੀਮੇਟ ਉਹਦਾ ਬਣਦਾ ਜੀ।
ਅੱਛਾ।
ਤੇ ਅਦਰ ਖਰਚੇ ਪ੍ਰਾਈਵੇਟ ਬੱਸਾਂ ਦੇ, ਜਿਵੇਂ ਬਠਿੰਡਾ RTA ਦਾ 17 ਲੱਖ, 18 ਲੱਖ ਰੁਪਈਆ, ਬਰਨਾਲਾ ਦਾ 5.5 ਲੱਖ ਰੁਪਈਆ, ਮਾਨਸਾ ਦਾ ਲੱਖ ਰੁਪਈਆ ਜੀ, ਮੁਕਤਸਰ ਦਾ 4,85,000, ਫਰੀਦਕੋਟ ਦਾ 5,40,000 ਤੇ ਸੰਗਰੂਰ ਦਾ 7,02,000 ਤੇ ਮੋਗਾ 5,25,000 ਤੇ ਫਿਰੋਜ਼ਪੁਰ ਦਾ 7,44,000 ਰੁਪਈਆ ਜੀ।
ਹੂੰ ਤੇ ਇਹ ਸਾਰਾ
ਤੇ ਅਪਰੋਕਸੀਮੇਟ
ਖਰਚ ਕਿਹਨੇ ਦਿੱਤਾ ਵਾ, ਕਿਹਨੇ ਪੇ ਕੀਤਾ ਸਾਰਾ ਇਹ ਖਰਚ?
ਇਹ ਸਾਰਾ ਖਰਚਾ ਜੀ ਬਠਿੰਡਾ DC ਵੱਲੋਂ ਪੇ ਹੋਇਆ ਹੋਇਆ। ਹਰੇਕ ਜਿਹਨੂੰ ਵੀ ਕੀਤਾ, ਬਠਿੰਡਾ DC ਨੇ ਪੇ ਕੀਤਾ ਜੀ।
ਤੇ ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਵਾ ਕਿ ਇਹ ਮੌੜ ਰੈਲੀ ਤੇ ਕੁਝ ਹੋਰ ਵੀ ਖਰਚ ਹੋਇਆ ਵਾ ਇਸ ਤੋਂ ਇਲਾਵਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਅਪਰੋਕਸੀਮੇਟ ਤੁਸੀਂ ਇਹ ਦੇਖੋ, 1900 ਤਾਂ ਬੱਸਾਂ ਹੀ ਹੋ ਗਈਆਂ ਜੀ।
ਹੂੰ
VIP ਇੱਕ ਦਿਨ ਦਾ ਤੁਸੀਂ ਆ ਲਾ ਲਓ, ਵੱਧ ਤੋਂ ਵੱਧ VIP ਬੰਦਾ ਕਿੰਨਾ ਕੁ ਹੋਊਗਾ ਰੈਲੀ 'ਚ? ਤੇ 16 ਲੱਖ ਰੁਪਈਆਂ ਦਾ ਖਾਣਾ ਤਾਂ ਇਕੱਲੇ ਵੀਆਈਪੀਆਂ ਨੇ ਖਾਧਾ, ਜਿਹਦੇ ਵਿੱਚ VIP dishes non veg ਦੀਆਂ, ਮੁਰਗ ਮੱਖਣ ਮਸਾਲਾ, ਕਾਲੀ ਮਿਰਚ ਚਿਕਨ, ਮਟਨ ਰੋਗਨ ਜੋਸ਼, ਇਹੋ ਜਿਹੀਆਂ ਡਿਸ਼ਾਂ VIP ਨੇ ਖਾਧੀਆਂ।
ਅੱਛਾ। ਤੇ ਇਹ ਤੇ ਫਿਰ ਇਹ ਰੈਲੀ ਘੱਟ ਤੇ ਇਹ ਤੇ ਵਿਆਹ ਦੀ ਪਾਰਟੀ ਜ਼ਿਆਦਾ ਲੱਗਦੀ ਆ।
ਤੇ ਇਸ ਤੋਂ ਇਲਾਵਾ ਤੁਸੀਂ ਗੱਲ ਲਗਭਗ ਵਿਆਹ ਦੀ ਪਾਰਟੀ ਜ਼ਿਆਦਾ ਹੈ। ਤੁਸੀਂ ਇਹ ਦੇਖੋ, ਆਪਣੇ ਆਪ ਨੂੰ ਆਮ ਕਹਿਣ ਵਾਲਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਲਈ ਹੈਲੀਪੈਡ ਬਣਾਉਣ ਵਾਸਤੇ ਲਗਭਗ 23 ਏਕੜ ਜਗ੍ਹਾ ਦੀ ਜਿਹੜੀ ਫਸਲ ਖਰਾਬ ਕਰ ਦਿੰਦਾ, ਉੱਥੇ ਹੈਲੀਪੈਡ ਬਣਾਇਆ ਜਾਂਦਾ ਮੌੜ।
ਹੂੰ
ਬਠਿੰਡਾ ਤੋਂ ਮੌੜ ਦਾ ਡਿਸਟੈਂਸ ਲਗਭਗ 30 ਕਿਲੋਮੀਟਰ ਹੈਗਾ ਤੇ ਇੱਕ ਆਮ ਬੰਦਾ ਵੀ ਜੇ ਡਰਾਈਵਿੰਗ ਕਰਕੇ ਜਾਂਦਾ ਤਾਂ ਅੱਧੇ ਘੰਟੇ ਜਾਂ 35 ਮਿੰਟ ਚ ਪਹੁੰਚ ਜਾਂਦਾ।
ਹੂੰ
ਤੇ ਇਹਨਾਂ ਨੇ, ਤੁਸੀਂ ਇਹ ਦੇਖੋ, ਬਠਿੰਡਾ ਤੋਂ ਮੌੜ ਆਉਣ ਵਾਸਤੇ ਵੀ ਚੌਪਰ ਹਾਇਰ ਕੀਤਾ।
ਅੱਛਾ, ਤੇ ਉਹ ਜਿਨ੍ਹਾਂ ਦੀ ਫਸਲ ਖਰਾਬ ਹੋਈ, ਉਹਨਾਂ ਨੂੰ ਮੁਆਵਜ਼ਾ ਮਿਲਿਆ ਕੋਈ?
ਹਾਂਜੀ, ਉਹਨਾਂ ਨੂੰ ਮੁਆਵਜ਼ਾ ਦੇਤਾ, 5,72,000 ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ। ਤੁਸੀਂ ਇਹ ਦੇਖੋ ਵੀ ਜਿੰਨਾ ਜਿੱਥੇ ਹੈਲੀਪੈਡ ਬਣਾਇਆ ਸੀ, ਉਸ ਫਸਲ ਦੀ ਬਰਬਾਦੀ ਦੇ ਉੱਤੇ ਜਿਹੜਾ ਖਰਚਾ ਆਇਆ, ਉਹ ਉਹਨੂੰ ਮੁਆਵਜ਼ਾ ਦੇਤਾ, ਪਰ ਜਿਹੜੇ ਕਿਸਾਨ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਹੇ ਹਨ ਜਾਂ ਹੋਰ ਜਿਹੜੀਆਂ ਕੁਦਰਤੀ ਆਫਤਾਂ ਨਾਲ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਜਾ ਰਹੀਆਂ, ਉਹਨਾਂ ਦਾ ਕੋਈ ਮੁਆਵਜ਼ਾ ਨਹੀਂ। ਪਰ ਆਪਦੇ ਆਕਾ ਦਾ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਜਿੱਥੇ ਹੈਲੀਪੈਡ ਡਿਜ਼ਾਈਨ ਕੀਤਾ ਗਿਆ, ਉੱਥੇ ਜਿਹੜਾ ਖਰਚਾ ਕੰਪਨਸੇਸ਼ਨ ਆਏ ਅਗਲੇ ਮਹੀਨੇ ਦੇਤੀ, ਪਰ ਦੂਜੇ ਕਿਸਾਨਾਂ ਦਾ ਕੋਈ ਕੰਪਨਸੇਸ਼ਨ ਨਹੀਂ ਦਿੱਤੀ ਗਈ ਹਜੇ ਤੱਕ।
ਤੇ ਇਸ ਰੈਲੀ ਵਾਸਤੇ ਅਰਵਿੰਦ ਕੇਜਰੀਵਾਲ ਦਿੱਲੀਓਂ ਆਏ ਆ ਹਵਾਈ ਜਹਾਜ਼ ਤੇ ਜਾਂ ਬਾਈ ਟ੍ਰੇਨ ਆਏ ਜਾਂ ਬੱਸ ਤੇ ਆਏ, ਕਿਵੇਂ ਆਏ ਜਾਂ ਕਾਰ ਤੇ?
ਇਹ ਬਾਏ ਪਲੇਨ ਆਏ ਆ ਜੀ। ਭਗਵੰਤ ਮਾਨ ਸਾਹਿਬ ਆਪ ਦਿੱਲੀ ਗਏ ਸੀ ਇਹਨਾਂ ਨੂੰ ਲੈਣ ਵਾਸਤੇ।
ਹਾਂ ਹਾਂ ਹਾਂ
17 ਤਰੀਕ ਨੂੰ ਇਹ ਅਪਰੋਕਸੀਮੇਟ 10 ਵਜੇ ਦਿੱਲੀ ਤੋਂ ਟੇਕ ਆਫ ਕੀਤਾ ਇਹਨਾਂ ਨੇ ਬਾਇਆ ਪ੍ਰਾਈਵੇਟ ਜੈਟ, ਜਿਹੜਾ ਕਿ ਫਿਕਸ ਵਿੰਗ ਪਲੇਨ ਹੈਗਾ, ਪ੍ਰਾਈਵੇਟ ਜੈਟ ਜਿਹੜਾ ਇਹਨਾਂ ਨੇ ਕਿਰਾਏ ਤੇ ਦਿੱਤਾ ਹੋਇਆ।
ਹਾਂ ਹਾਂ ਹਾਂ
ਉਹ 10 ਵਜੇ ਉੱਥੋਂ ਚੱਲੇ ਤਾਂ ਅਪਰੋਕਸੀਮੇਟ ਇੱਥੇ ਬਠਿੰਡਾ 11:30 ਇਹ ਪਹੁੰਚੇ ਆ।
ਹਾਂ ਹਾਂ।
ਬਠਿੰਡਾ ਸਿਵਲ, ਬਠਿੰਡਾ ਤੋਂ ਇਹਨਾਂ ਨੇ ਚੌਪਰ 'ਚ ਬੈਠ ਕੇ ਮੌੜ ਪਹੁੰਚੇ।
ਅੱਛਾ, ਤੇ ਜਿਹੜੀ ਸਿਵਲ ਐਵੀਏਸ਼ਨ ਦਾ ਜਿਹੜਾ ਖਰਚ ਆ, ਉਹ ਤੁਸੀਂ ਮੰਗਿਆ ਹੋਇਆ ਵਾ?
ਉਹ ਮੰਗਦੇ ਨੂੰ ਜੀ ਸਾਨੂੰ 1.5 ਸਾਲ ਹੋ ਗਿਆ, ਪਰ ਹਜੇ ਤੱਕ ਸਿਵਲ ਐਵੀਏਸ਼ਨ ਨੇ ਸਾਨੂੰ ਇੱਕ ਵੀ ਰੁਪਏ ਦਾ ਕੋਈ ਜਵਾਬ ਨਹੀਂ ਦਿੱਤਾ। ਨਾ ਤਾਂ ਉਹ ਜਵਾਬ ਦਿੰਦਾ, ਜੇ ਦਿੰਦਾ ਤਾਂ ਜਵਾਬ ਗੋਲ-ਮੋਲ ਕਰਕੇ ਦੇ ਦਿੰਦਾ ਵੀ ਇਹ ਆਰਟੀਆਈ ਐਕਟ ਦੇ ਅੰਡਰ ਕਵਰ ਨਹੀਂ ਹੁੰਦੀ। ਇੱਕ ਸਰਕਾਰੀ ਖਜ਼ਾਨਾ ਆਰਟੀਆਈ ਐਕਟ ਦੇ ਅੰਡਰ ਕਿਉਂ ਨਹੀਂ ਕਵਰ ਹੁੰਦਾ?
ਹਾਂ ਹਾਂ ਹੂੰ ਹੂੰ
ਅਸੀਂ ਮੰਗਦੇ ਹਾਂ, ਅਸੀਂ ਕਿਹੜਾ ਕਿਸੇ ਦੀ ਪਰਸਨਲ ਪ੍ਰਾਪਰਟੀ ਜਾਂ ਪਰਸਨਲ ਰੁਪਈਏ ਦਾ ਹਿਸਾਬ ਮੰਗਦੇ ਹਾਂ, ਅਸੀਂ ਲੋਕਾਂ ਦਾ ਦਿੱਤਾ ਹੋਇਆ ਟੈਕਸ ਦੇ ਪੈਸੇ ਦਾ ਹਿਸਾਬ ਮੰਗਦੇ ਹਾਂ।
ਹੂੰ ਹੂੰ ਹੂੰ। ਬਿਲਕੁਲ ਠੀਕ ਹੈ।
ਪਰ ਭਗਵੰਤ ਮਾਨ ਸਾਹਿਬ ਨੇ ਜਿਹੜੇ ਸਿਵਲ ਐਵੀਏਸ਼ਨ ਡਿਪਾਰਟਮੈਂਟ ਦੇ ਬੰਦੇ ਆ ਜਾਂ ਹੋਰ, ਉਹਨਾਂ ਨੂੰ ਵਰਬਲੀ ਕਿਹਾ ਹੋਇਆ ਵੀ ਇਹ ਖਰਚਾ ਤੁਸੀਂ ਨਹੀਂ ਦੇਣਾ।
ਤੇ ਇਹਦੇ ਬਾਰੇ ਫਿਰ ਰਾਜਨ ਦੀਪ ਕੀ ਕਰਨ ਜਾ ਰਹੇ ਤੁਸੀਂ? ਜਿਵੇਂ ਸਰਕਾਰ ਤੁਹਾਨੂੰ ਜਵਾਬ ਨਹੀਂ ਦਿੰਦੀ ਜਾਂ ਦੇਰੀ ਨਾਲ ਜਵਾਬ ਦਿੰਦੀ ਆ, ਇਹਦਾ ਕੀ ਹੱਲ ਹੈ ਇਹਦਾ ਤੁਹਾਡੇ ਮੁਤਾਬਕ?
ਇਹਦਾ ਹੱਲ ਸਿਰਫ ਹਾਈ ਕੋਰਟ ਹੈ ਜੀ। ਹਾਈ ਕੋਰਟ ਵੱਲੋਂ ਡਾਇਰੈਕਸ਼ਨਾਂ ਹੋਣਗੀਆਂ।